ਓ ਰਾਮਿਆ।
ਹਾਂਜੀ ਸਰਦਾਰ ਜੀ।
ਓਏ, ਅੱਜ ਸਮਾਨ ਸਮੂਨ ਲੈਣ ਨਹੀਂ ਜਾਣਾ?
ਜਾਣਾ ਜਨਾਬ।
ਐਂ ਕਰ।
ਹਾਂਜੀ ਹਾਂਜੀ।
ਆ ਫੜ ਪੈਸੇ, ਠੀਕ ਹੈ?
ਹਾਂਜੀ ਹਾਂਜੀ।
ਆਉਂਦਾ ਹੋਇਆ ਨਾ ਇੱਕ ਬੋਤਲ ਫੜ ਲਿਆਈ।
ਜੀ। ਠੀਕ ਹੈ ਜਨਾਬ, ਠੀਕ ਹੈ ਜੀ।
ਉਹ ਮੀਂਹ ਕਣੀ ਹੈ।
ਠੀਕ ਹੈ, ਠੀਕ ਹੈ ਜੀ।
ਅੱਜ ਥੋੜਾ ਜਿਹਾ ਮਨ ਪਰਚਾ ਜਾ ਹੋ ਜੂ।
ਠੀਕ ਹੈ ਜੀ। ਤੇ ਜਨਾਬ, ਮੈਂ ਬਾਜ਼ਾਰ ਜਾਣਾ ਹੈ, ਮੈਨੂੰ ਮਾੜਾ ਮੋਟਾ ਖਰਚਾ ਪਾਣੀ ਦੇ ਦਿਓ, ਮੈਂ ਵੀ ਕੁਛ ਖਾ ਪੀ ਲੂੰਗਾ ਉੱਥੇ।
ਉਹ ਜੋ ਮਰਜ਼ੀ ਖਾ ਲਈ, ਇਹਦੇ ਚੋਂ ਬਥੇਰੇ ਪੈਸੇ ਬਚ ਜਾਣੇ ਤੈਨੂੰ।
ਠੀਕ ਹੈ, ਠੀਕ ਹੈ ਜਨਾਬ।
ਜਾ ਹੁਣ ਤੂੰ ਜਾ ਕੇ ਸਮਾਨ ਲਿਆ।
ਠੀਕ ਹੈ ਜੀ।
ਹਾਂ। ਓਏ, ਇਹਨੂੰ ਭੋਲੇ ਨੂੰ ਕੀ ਪਤਾ, ਉਹ ਪੈਸਿਆਂ 'ਚ ਚੁਆਨੀ ਨਹੀਂ ਬਚਣੀ ਸਮਾਨ ਲੈ ਕੇ। ਹਾਲੇ ਤੱਕ ਆ ਨਹੀਂ ਯਾਰ, ਬੜਾ ਟਾਈਮ ਕਰਤਾ। ਓਹੋ। ਤੋੜ ਦੀ ਲੱਗੀ ਜਾਂਦੀ ਸਾਲੀ। ਰਾਮਾ ਗਿਆ ਕਿੱਥੇ? ਇੰਨਾ ਟਾਈਮ ਕਿੱਥੋਂ ਲਾ ਲਿਆ ਰਾਮੇ ਨੇ? ਇੰਨਾ ਟਾਈਮ ਲਾ ਲਿਆ ਰਾਮਾ, ਹੁਣ ਤੱਕ ਤੇ ਆ ਜਾਣਾ ਚਾਹੀਦਾ ਸੀ ਉਹਨੂੰ। ਉਹ ਆ ਗਿਆ ਲੱਗਦਾ। ਰਸੋਈ 'ਚ ਗਿਆ। ਹੈਂ? ਓ ਰਾਮਿਆ, ਓ ਰਾਮਿਆ।
ਹਾਂਜੀ, ਆ ਗਿਆ।
ਓਏ, ਇੰਨਾ ਟਾਈਮ ਲਾਤਾ ਤੂੰ ਮਾਰਕੀਟ ਦੇ ਸਮਾਨ ਲੈਣ ਲਈ ਬਈ?
ਥੋੜਾ ਟਾਈਮ ਲੱਗ ਗਿਆ ਜੀ ਉੱਥੇ।
ਓਏ, ਇੰਨਾ ਟਾਈਮ ਲਾਇਆ ਤੂੰ?
ਟਾਈਮ ਤਾਂ ਲੱਗਣਾ ਸੀਗਾ ਜੀ। ਪਹਿਲਾਂ ਮੈਂ ਟਿੱਕੀਆਂ ਖਾਧੀਆਂ, ਫਿਰ ਸਮੋਸੇ ਖਾਧੇ, ਫਿਰ ਲੱਡੂ ਨੂੰ ਦਿਲ ਕੀਤਾ, ਲੱਡੂ ਵੀ ਖਾ ਲਏ ਜੀ। ਹਾਂਜੀ, ਆਪਣੀ ਪੇਟ ਪੂਜਾ ਪੂਰੀ ਕੀਤੀ ਹੈਗੀ ਹੈ।
ਇੰਨੇ ਪੈਸੇ ਬਚ ਗਏ ਸੀ ਤੇਰੇ ਕੋਲ? ਬੋਤਲ ਲਿਆ?
ਬਿਲਕੁਲ ਜੀ, ਬਿਲਕੁਲ, ਲਿਆਇਆ ਹੀ ਲਿਆਇਆ।
ਅੱਛਾ ਅੱਛਾ।
ਸਮਾਨ ਵੀ ਸਾਰਾ ਨਾਲ ਦਾ ਜੀ, ਰਸੋਈ 'ਚ ਰੱਖਿਆ ਪਿਆ ਹੈਗਾ।
ਅੱਛਾ, ਜਾ ਲੈ ਕੇ ਆ। ਉਹ ਲਿਆਇਆ ਬੋਤਲ?
ਹਾਂਜੀ ਹਾਂਜੀ ਸਰ, ਲਿਆਇਆ ਜੀ, ਲਿਆਇਆ ਜਨਾਬ।
ਲਿਆ ਕੱਢ, ਛੇਤੀ ਕੱਢ, ਫੜਾ, ਉਹ ਗਲਾ ਸੁੱਕੀ ਜਾਂਦਾ। ਓਏ।
ਲਓ ਜਨਾਬ।
ਆ ਖਾਲੀ ਬੋਤਲ?
ਜਨਾਬ, ਤੁਸੀਂ ਬੋਤਲ ਕਿਹਾ ਸੀਗਾ।
ਹਾਂ। ਹੱਸਦੇ ਹਸਾਉਂਦੇ ਰਹੋ ਤੇ ਦੇਖਦੇ ਰਹੋ ਰੇਡੀਐਂਟ ਫਰੇਮਸ ਦੇ ਨਾਲ ਇਸੇ ਤਰ੍ਹਾਂ ਦੀਆਂ ਹਾਸੇ ਨਾਲ ਭਰੀਆਂ ਹੋਈਆਂ ਲਘੂ ਫਿਲਮਾਂ ਤੇ ਹੋਰ ਵੀ ਸਿੱਖਿਆਦਾਇਕ ਤੇ ਮੋਟੀਵੇਸ਼ਨਲ ਫਿਲਮਾਂ ਸਿਰਫ Radiant Frame HB ਤੇ।